ਇਨ ਗੱਲਾਂ ਦੇ ਉੱਤੇ ਪਹੁੰਚੇ ਇੱਕ ਤੇ ਇੱਕ ਪਛਤਾਵਾ ਦਾ ਤੁਸੀਂ ਖੰਡ ਬਾੜ ਰਖਾ ਕੇ ਪਛਤਾਵਾ ਕਰਨਾ ਹੈ ਜਿੱਦਾਂ ਪ੍ਰਿੰਸੀਪਲ ਔਰ ਜਿਹੜਾ ਚੇਅਰਮੈਨ ਸਾਹਿਬ ਉਹ ਹਾਜ਼ਰ ਹੋ। ਉਸ ਸੰਗਤ ਦੇ ਵਿੱਚ ਆਪਣੀ ਹੋਈ ਗਲਤੀ ਦੀ ਇਖਲਾਫੀ ਕਰਨਾ। ਬੱਚਿਆਂ ਨੇ ਨਾਮਿਨੇਸ਼ਨ ਨਹੀਂ ਭਰ ਸਕਿਆ। ਉਹਨਾਂ ਦੇ ਨਾਮਿਨੇਸ਼ਨ ਭਰਨ ਦੇ ਵਿੱਚ ਉਹਨਾਂ ਨੂੰ ਕੋਰਟ ਦੇ ਪੂਰਾ ਸਹਿਯੋਗ ਹੈ। ਇਲੈਕਸ਼ਨ ਅਸੀਂ ਕੈਨਸਲ ਨਹੀਂ ਕਰਾ ਸਕਦੇ ਮੈਂ ਪਹਿਲੇ ਕਿਹਾ ਇਲੈਕਸ਼ਨ ਕੋਰਟ ਦੀ ਆਰਡਰ ਦੇ ਨਾਲ ਹੋ ਰਿਹਾ ਹੈ ਔਰ ਕੋਰਟ ਦੇ ਆਰਡਰ ਕਰਕੇ ਹੀ ਅਸੀਂ ਕੀਤਾ ਇਲੈਕਸ਼ਨ ਕਿਤੇ ਅਸੀਂ ਤੇ ਪਹਿਲਾਂ ਵੀ ਪਾਇਆ ਸੀਗਾ ਕਿ ਇਲੈਕਸ਼ਨ ਨਹੀਂ ਕਰਾਵਾਂਗੇ ਪ੍ਰਿੰਸੀਪਲ ਸਾਹਿਬ ਜਿਹੜਾ ਵੀ ਰਟਰਨਿੰਗ ਆਫੀਸਰ ਹੈ ਉਸ ਨੂੰ ਆਪਣੀ ਰਿਪੋਰਟ ਦੇਣੀ ਚਾਹੀਦੀ ਹੈ ਕਿਉਂਕਿ ਹੁਣ ਮਸਲਾ ਕੋਰਟ ਚ ਹੈ ਪ੍ਰਿੰਸੀਪਲ ਸਾਹਿਬ ਨੇ ਆਖਿਆ ਕੋਰਟ ਚਲੇ ਗਏ ਨੇ ਉਹ ਰਿਪੋਰਟ ਦੇਵੇ ਕਿ ਇੱਥੇ ਬੱਚਿਆਂ ਨੂੰ ਨੋਮੀਨੇਸ਼ਨ ਹੀ ਨਹੀਂ ਫਾਈਲ ਕੀਤੇ ਜਾਣ ਦਿੱਤੇ ਗਏ ਇਹ ਮਿਨੋਰਟੀਜ਼ ਦਾ ਕਾਲਜ ਹੈ ਮਿਨੋਰਟੀ ਸੀ ਇੱਥੇ ਮжоਰਿਟੀ ਹੈ ਔਰ ਅੱਜ ਜੇ ਲਿਸਟ ਚੈੱਕ ਕੀਤੀ ਜਾਵੇ ਜਿਨ੍ਹਾਂ ਦੇ ਨਾਮੀਨੇਸ਼ਨ ਅਪਰੂਵ ਹੋਏ ਨੇ ਉਹਨਾਂ 'ਚ ਮਿਨੋਰਟੀ ਦਾ ਕੋਈ ਬੱਚਾ ਹੀ ਨਜ਼ਰ ਨਹੀਂ ਆਉਂਦਾ ਮੈਂ ਸਮਝਦਾ ਵਾਂ ਕਿ ਇਹ ਜ਼ਰੂਰੀ ਹੈ ਕਿ ਇਹ ਇਲੈਕਸ਼ਨ ਕੈਨਸਲ ਹੋਣੀ ਚਾਹੀਦੀ ਹੈ ਭਾਵੇਂ ਕੋਟ ਦੇ ਰਾਹ ਹੋਵੇ ਭਾਵੇਂ ਕਿਸੇ ਰਾਹ ਹੋ ਕਈ ਬਾਤਾਂ ਪ੍ਰਿੰਸੀਪਲ ਸਾਹਿਬ ਕੇ ਸਾਥ ਸਖਤ ਹੋ ਗਈ। ਤੋਂ ਮੈਂ ਉਹਨਕੋ ਦੁਰਾਣਾ ਨਹੀਂ ਚਾਹਤਾ ਹੂੰ। ਸਾਡੇ ਪ੍ਰਿੰਸੀਪਲ ਸਾਹਿਬ ਤੇ ਚੇਅਰਮੈਨ ਸਾਹਿਬ ਨਾਲ ਮੀਟਿੰਗ ਹੋਈ ਏ। ਅਸੀਂ ਸਾਰੇ ਇਕੱਠੇ ਹੋ ਕੇ ਆਇਆ। ਮੈਂਬਰ ਸਬਾਨ, ਸਰ ਮਨਜੀਤ ਸਿੰਘ ਵਾਲਾ, ਗੋਪਾਲ ਜੀ, ਮਿੰਦਰ ਸਿੰਘ ਸਾਰੇ ਆਇਆ। ਜੀ ਰਣਜੀਤ ਕੋਈ ਆਇਆ। ਬਿਲਕੁਲ ਠੀਕ ਏ। ਅਸੀਂ ਗੱਲ ਉਹਨਾਂ ਨੇ ਕੀਤੀ ਸੀ ਕਿ ਬਾਹਰ ਲੈ ਜਿਹੜੇ ਮੁੰਡੇ ਸਨ ਉਹਨਾਂ ਨੂੰ ਹੌਸਲਾ ਤਾਂ ਮਿਲਿਆ ਕਿ ਉਹਨਾਂ ਨੇ ਸਮਝਿਆ ਕਿ ਪ੍ਰਿੰਸੀਪਲ ਦੇ ਸਾਹਤ ਆਈ ਹੈ ਜਿਸ ਦੇ ਕਰਕੇ ਉਹ ਹਿੰਮਤ ਕਰ ਗਏ ਬੱਚੇ ਦੇ ਹਾਂ ਚੋਕੜ ਗਏ ਅਸੀਂ ਬਹੁਤ ਵਿਸਤਾਰ ਦੇ ਨਾਲ ਇਹਨਾਂ ਨਾਲ ਗੱਲਾਂ ਕੀਤੀਆਂ ਅਸੀਂ ਤਿੰਨ ਗੱਲਾਂ ਦੇ ਉੱਤੇ ਪਹੁੰਚਿਆ ਇੱਕ ਤੇ ਇੱਕ ਪਛਤਾਵਾ ਦਾ ਤੁਸੀਂ ਖੰਡ ਪੜ ਰਖਾ ਕੇ ਪਛਤਾਵਾ ਕਰਨਾ ਹੈ ਜਿੱਦ ਅ ਪ੍ਰਿੰਸੀਪਲ ਔਰ ਜਿਹੜਾ ਚੇਅਰਮੈਨ ਸਾਹਿਬ ਉਹ ਹਾਜ਼ਰ ਹੋ। ਉਹ ਸੰਗਤ ਦੇ ਵਿੱਚ ਆਪਣੀ ਹੋਈ ਗਲਤੀ ਦੀ ਇਖਲਾਫੀ ਕਰਨਗੇ। ਦੂਸਰਾ ਇਹ ਹੋਇਆ ਕਿ ਜਿਹੜੇ ਬੱਚਿਆਂ ਨੇ ਨਾਮਿਨੇਸ਼ਨ ਨਹੀਂ ਭਰ ਸਕਿਆ। ਉਹਨਾਂ ਦੇ ਨਾਮਿਨੇਸ਼ਨ ਭਰਨ ਦੇ ਵਿੱਚ ਉਹਨਾਂ ਨੂੰ ਕੋਟ ਦੇ ਪੂਰਾ ਸਹਿਯੋਗ ਹੈ। ਅਗੋਂ ਤੋਂ ਇਹ ਜੀਆਂ ਘਟਰਾਵਾਂ ਨਾ ਹੋਣ। ਕਿਉਂਕਿ ਸਾਨੂੰ ਭਾਵੇਂ 60 ਸਾਲ ਹੋ ਗਏ ਨੇ। ਪਰ ਸਾਡੇ ਵਕਤ ਵੀ ਇਹ ਇਲੈਕਸ਼ਨਾਂ ਦੇ ਵਿੱਚ ਕਿਸੇ ਦੀ ਹਿੰਮਤ ਨਹੀਂ ਹੁੰਦੀ ਕਿ ਖਾਲਸਾ ਕਾਲਜ ਦੇ ਅੰਦਰ ਜਾ ਕੇ ਵਿਦਆਉਟ ਦੀ ਪਰਮਿਸ਼ਨ ਆਫ ਪ੍ਰਿੰਸੀਪਲ ਉਹ ਐਂਟਰ ਕਰ ਸਕਦਾ ਜਿਹੜਾ ਕਾਨੂੰਨ ਹੈ ਵਾਈਸ ਚਾਂਸਰ ਸਾਹਿਬ ਦਾ ਉਹ ਹੈਗਾ ਇੱਕ ਬੱਚੇ ਦੇ ਨਾਲ 4 ਆ ਸਕਦੇ ਪਰ ਅਥੇ ਗਈ ਇੱਕ ਦੇ ਨਾਲ 400 ਆ ਗਿਆ ਬੱਚਿਆਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਸਜਾਦਵਾਨੀ ਔਰ ਇਹ ਆਪ ਅਪਰੋਚ ਕਰਕੇ ਡੀਸੀਪੀ ਵਗੈਰਾ ਸਾਰਿਆਂ ਨੂੰ ਚੇਅਰਮੈਨ ਤੇ ਪ੍ਰਿੰਸੀਪਲ ਉਹਨਾਂ ਨੂੰ ਸਜਾਵਾ ਦਵਾਨ ਮੈਂ ਇਸ ਵਕਤ ਖਾਸ ਤੌਰ ਤੇ ਬੀ ਬੀ ਰਣਜੀਤਕੌਰ ਦਾ ਤੇ ਉਹਨੇ ਤੇ ਸਾਰੇ ਸਾਥੀਆਂ ਦਾ ਸੋਨੂ ਆਜਾਏ ਨੇ ਧੰਵਾਦ ਦੇ ਆ ਜਿਨ੍ਹਾਂ ਨੇ ਪਰਸੋਂ ਸਾਰੀ ਐਫ ਆਈ ਆਰ ਦਰਜ ਕਰਾਈ ਹੈ ਅੱਜ ਝੂਠੀ ਵੀਡੀਓ ਪਾ ਕੇ ਐਫ ਆਈ ਆਰ ਹੋ ਗਈ ਐਫ ਆਈ ਆਰ ਹੋ ਗਈ ਉਪਾਰਨ ਪਰ ਸਾਨੂੰ ਉਹਨਾਂ ਨਾਲ ਕੋਈ ਮਤਲਬ ਨਹੀਂ ਉਹ ਅਸੀਂ ਇਹ ਚਾਹਦੇ ਆ ਇਹ ਕਰਨ ਤੋਂ ਬਾਅਦ ਕਿਉਂਕਿ ਬਖਸ਼ਣ ਹਰ ਪੰਥ ਦਾ ਗੁਰੂ ਪੰਥ ਹਮੇਸ਼ਾ ਜੜਾ ਭੁੱਲ ਕਰ ਜਾਵੇ ਉਸ ਨੂੰ ਬਖਸ਼ਦਾ ਇਹ ਆਪਣੀ ਪੁਰਬ ਬਖਸ਼ਵਾਨ ਇਤਨੇ ਬੇਨਤੀ ਚੇਅਰਮੈਨ ਸਾਹਿਬ ਵੀ ਮੰਨ ਗਏ ਤੇ ਪ੍ਰਿੰਸੀਪਲ ਸਾਹਿਬ ਵੀ ਮੰਨ ਗਏ ਪ੍ਰਿੰਸੀਪਲ ਸਾਹਿਬ ਨਾਲ ਬੈਠੇ ਤੇ ਮੈਂ ਨਨਕਾਰਾ ਰਹਾ ਭਈ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਇੱਕ ਪਟਵਾਰ ਗਿਆ ਪ੍ਰਿੰਸੀਪਲ ਲਗਿਆ ਪਟਵਾਰ ਵਾਲਿਆਂ ਦੀ ਇੱਜ਼ਤ ਰੱਖ ਲੈਣੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਬੜੀ ਨਿੰਦਿ ਘਟਨਾ ਜਿਹੜੀ ਹੋਈ ਹੈ ਪਗੜੀ ਦੀ ਔਰ ਅਸੀਂ ਐਫ ਆਈ ਆਰ ਕਰਾਉਣ ਦੇ ਵਿੱਚ ਜਾਂ ਡੀ ਸੀ ਪੀ ਨੂੰ ਕੰਪਲੇਂਟਾਂ ਕਰਨ ਨਿਕਏ ਸੀ ਕੀ ਨੂੰ ਔਰ ਐਸ ਐਚ ਨੂੰ ਉਰਦਾ ਨਤੀਜਾ ਜਿਹੜਾ ਹੋਇਆ ਕਿ ਉਹ ਮੁੰਡਾ ਜਿਹੜਾ ਜਿਸਨੇ ਪਗੜੀ ਉਤਾਰੀ ਸੀਗੀ ਉਹ ਅੱਜ ਪਕੜਿਆ ਗਿਆ ਸਵੇਰੇ ਔਰ ਉਹਦੇ ਪਕੜੇ ਜਾਣ ਦੇ ਨਾਲ ਜਿਹੜੇ ਹੋਰ ਉਹਦੇ ਨਾਲ ਸਾਥੀ ਸਨ ਜਿਹੜੇ ਹੋਰ ਜਿਹੜੇ ਆਇਡੈਂਟੀਫਾਈ ਨਹੀਂ ਹੋ ਪਾਰੇ ਸੀਗੇ ਉਹ ਆਪਣੇ ਆਪ ਜਿਹੜੀ ਪੁਲਿਸ ਕੰਦੀ ਅਸੂਦ ਕੋ ਪਤਾ ਕਰਾ ਲਾਂਗੇ ਵੀ ਕੌਣ ਕੌਣ ਫਿਰ ਅਸੀਂ ਕਾ ਉਸ ਟਾਈਮ ਤੇ ਮੌਜੂਦ ਸੀ ਵੀਡੀਓ ਅਸੀਂ ਸਾਰੀ ਐਸਐਚਓ ਸਾਹਿਬ ਨੂੰ ਦੇ ਦਿੱਤੀਆਂ ਆਈਆਂ ਨੇ ਔਰ ਉਹ ਉਹਦੇ ਤੇ ਸਟ੍ਰਿਕਟ ਐਕਸ਼ਨ ਕਰਨਗੇ ਜਿਹੜੀ ਵੀ ਧਾਰਾਵਾਂ ਉਹਦੇ ਤੇ ਲੱਗੀਆਂ ਨੇ ਕਾਫੀ ਸਾਰੀਆਂ ਤੇ ਉਹ ਉਹਨਾਂ ਦੇ ਅਕੋਰਡਿੰਗ ਜੋ ਉਹਦੀ ਲੀਗਲ ਅਨੁਸਤਾ ਮਿਲਣੀ ਚਾਹੀਦੀ ਉਹ ਉਹਨੂੰ ਮਿਲੇਗੀ ਜਿਹੜੇ ਬੱਚੇ ਹੋਰ ਵੀ ਜਿਹੜੇ ਨੇ ਉਹਦੇ ਨਾਲ ਸ਼ਾਮਿਲ ਨੇ ਉਹਨਾਂ ਦੇ ਖਿਲਾਫ ਵੀ ਅਸੀਂ ਐਕਸ਼ਨ ਜਿਹੜਾ ਕਰਾਂਗੇ ਔਰ ਅ ਅਗੋਂ ਤੋਂ ਜਿਹੜੀ ਕੋਸ਼ਿਸ਼ ਹੈ ਕਿ ਜਿਹੜੇ ਬਾਹਰ ਦੇ ਬੱਚੇ ਜਿਹੜੇ ਨੇ ਉਹ ਆਂਦੇ ਨੇ ਉਹਨਾਂ ਨੂੰ ਅਸੀਂ ਕਿਸੇ ਰੋਕੀਏ ਸਾਡਾ ਮੇਨ ਮਕਸਦ ਹੈ ਇਹ ਉਹਨਾਂ ਨੂੰ ਰੋਕਣਾ ਕਿੱਦਾਂ ਰੋਕ ਸਕਦੇ ਹਾਂ ਕਿ ਕਿ ਕਾਫੀ ਸਾਰੇ ਬੱਚੇ ਜਿਹੜੇ ਨੇ ਉਹ ਦੂਸਰੇ ਦੇ ਚੱਕਰ ਦੇ ਵਿੱਚ ਆਂਦੇ ਨੇ ਔਰ ਉਹ ਆ ਕੇ ਫਿਰ ਇੱਥੇ ਜਾ ਕੇ ਜਿਹੜਾ ਝਗੜਾ-ਝਗੜਾ ਕਰਦੇ ਨੇ ਔਰ ਬੱਚਿਆਂ ਨੂੰ ਤੰਗ ਕਰਦੇ ਨੇ ਬੀਹਵੇਵ ਕਰਦੇ ਨੇ ਤੇ ਅਸੀਂ ਉਹਨੂੰ ਪੂਰਾ ਯਤਨ ਕਰਾਂਗੇ ਕਿ ਉਹਨਾਂ ਦੀ ਐਂਟਰੀ ਜਿਹੜੀ ਉਹ ਬੈਨ ਕੀਤੀ ਜਾਵੇ ਕੱਟ ਕੀਤੀ ਜਾ ਜਿਸ ਤਰ੍ਹਾਂ ਜਾਂ ਜੋ ਲੀਗਲ ਤਰੀਕੇ ਦੇ ਨਾਲ ਜਿੰਨੇ ਅਲਾਉਡ ਨੇ ਉਹਨੇ ਹੀ ਬੱਚੇ ਆਣ ਇਹਦਾ ਪੂਰਾ ਧਿਆਨ ਰੱਖਾਂਗੇ ਔਰ ਜਿਹੜੇ ਇੰਟਰਨਲ ਵੀ ਬੱਚੇ ਹੋਣਗੇ ਉਹਨਾਂ ਦੇ ਖਿਲਾਫ ਵੀਕਰ ਉਹਨਾਂ ਨੇ ਕੁਝ ਕੀਤਾ ਆਇਆ ਕਮੇਟੀ ਬਿਠਾ ਕੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਤੁਸੀਂ ਪਾਰਟੀ ਇਲੈਕਸ਼ਨ ਤੁਸੀਂ ਕੈਨਸਲ ਕਰਾਓਗੇ ਇਲੈਕਸ਼ਨ ਅਸੀਂ ਕੈਨਸਲ ਨਹੀਂ ਕਰਾ ਸਕਦੇ ਮੈਂ ਪਹਿਲੇ ਕਿਹਾ ਇਲੈਕਸ਼ਨ ਕੋਰਟ ਦੀ ਆਰਡਰ ਦੇ ਨਾਲ ਹੋ ਰਿਹਾ ਹੈ ਔਰ ਕੋਰਟ ਦੇ ਆਰਡਰ ਕਰਕੇ ਹੀ ਅਸੀਂ ਕੀਤਾ ਇਲੈਕਸ਼ਨ ਦਿੱਤੇ ਸੀ ਤੇ ਪਹਿਲਾਂ ਵੀ ਪਾਇਆ ਸੀ ਕਿ ਇਲੈਕਸ਼ਨ ਨਹੀਂ ਕਰਾਵਾਂਗੇ ਔਰ ਕਿਉਂਕਿ ਦੂਸਰੇ ਦੇ ਇਲੈਕਸ਼ਨ 'ਇਸਦਾ ਕੋਈ ਵੀ ਬੱਚਾ ਪਾਰਟਿਸਪੇਟ ਨਹੀਂ ਕਰਦਾ ਲੜਦਾ ਨਹੀਂ ਹੈ ਔਰ ਇਸ ਕਰਕੇ ਅਸੀਂ ਗਿਆ ਸੀ ਅਸੀਂ ਇੰਟਰਨਲ ਆਪਣੇ ਕਰ ਲਾਂਗੇ ਲੇਕਿਨ ਅਸੀਂ ਦੂਸਰੇ ਦੇ ਵਿੱਚ ਪਾਰਟਿਸਪੇਟ ਨਹੀਂ ਕਰਾਂਗੇ لیکن کورٹ نے ਸਾਡੀ ਗੱਲ ਨਹੀਂ ਮੰਨੀ ਹੈਗੀ ਉਹਨਾਂ ਨੇ ਕਿਹਾ ਇਲیکشن ਤੁਹਾਨੂੰ ਕਰਾਣੇ ਪੈਣਗੇ ਇਸ ਕਰਕੇ ਉਹਨਾਂ ਦੀ ਗਾਈਡੈਂਸ ਉਹਨਾਂ ਦੇ ਆਰਡਰ ਦੇ ਤਹਿਤ ਸਾਨੂੰ ਇਲیکشن ਕਰਾਣਾ ਪੈ ਰਿਹਾ ਤੇ ਅਸੀਂ ਉਹ ਕਰਾ ਰਹੇ ਹਾਂ ਤੇ ਤੁਸੀਂ ਦੇਖ ਲਿਆ ਇਲیکشن ਜਿਸ ਦਿਨ ਐਨਾਉਂਸ ਹੋਇਆ ਜਿਸ ਦਿਨ ਨਾਮਿਨੇਸ਼ਨ ਫਿਰ ਝਗੜੇਬਾਜ਼ੀ ਸ਼ੁਰੂ ਹੋ ਗਈ ਐਸੀ ਨੂੰ ਅਸੀਂ ਹਮੇਸ਼ਾ ਕੰਡੈਮਨਟ ਕਰਦੇ ਹਾਂ ਕਿ ਇਹ ਜਿਹੜੇ ਦੂਸੂ ਦੇ ਇਲیکشن ਨੇ ਹਮੇਸ਼ਾ ਹੀ ਸਾਡੇ ਇੱਥੇ ਕੌਜਾਂ ਦੇ ਵਿੱਚ ਝਗੜੇ ਦਾ ਕਾਰਨ ਬਣਦੇ ਨੇ ਔਰ ਸਾਡੇ ਬੱਚਿਆਂ ਨਾਲ ਮਿਸਵਿਵਹ ਕੀਤਾ ਜਾਂਦਾ ਹੈ और बहुत सारे अन अनवान एलिमेंट ये ने जो आ जाते हैं कॉलेज के तो दिक्कत कर तरीके से पेपर फाड़े गए हैं नॉमिनेशन फाइल पे, जी इसको लेकर आप कोर्ट जाएंगे नहीं कोर्ट काफी बच्चे दो जिनके फटे हैं दो तीन बच्चे कोर्ट चले गए जो मेरी नॉलेज में है उसका कोई ऑर्डर शायद आज आ जाए या कुछ आ जाए तो उसके अकॉर्डिंगली जो कोर्ट का ऑर्डर होगा ਅਗਰ ਉਹ ਬੱਚੋਂ ਦਾ ਨਾਮਿਨੇਸ਼ਨ ਕੋਰਟ ਕਹੇਗੀ ਲੈਣਾ ਹੈ ਤਾਂ ਹਮ ਲੈ ਲਾਂਗੇ ਕੋਈ ਕੋਈ ਜੀ ਅਗਰ ਕੋਰਟ ਚ ਜਾਣ ਕੇ ਤੇ ਅਸੀਂ ਉਹਨਾਂ ਦੀ ਹਮਾਇਤ ਕਰਾਂਗੇ ਨਹੀਂ ਅਸੀਂ ਤਾਂ ਕਦੇ ਕਦੇ ਵੀ ਅਪੋਜ਼ ਨਹੀਂ ਕੀਤਾ ਬੱਚੇ ਦੇ ਨਾਂ ਲਿਆ ਸਾਰੇ ਬੱਚੇ ਸਾਡੇ ਬਰਾਬਰ ਨੇ ਅਸੀਂ ਕੋਈ ਪਾਰਟੀ ਬਾਜੀ ਨਹੀਂ ਹੈਗੇ ਇਹਦੇ ਚ ਸਾਰੇ ਬੱਚੇ ਸਾਡੇ ਕਾਲਜ ਦੇ ਨੇ ਔਰ ਇਸ ਕਰਕੇ ਅਗਰ ਨਾਮਿਨੇਸ਼ਨ ਵਾਸਤੇ ਕੋਈ ਆਰਡਰ ਆਂਦਾ ਜਾਣਗੇ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਜਿਹਦੀ ਹਮਾਇਤ ਚਾਏ ਸਾਨੂੰ ਨਹੀਂ ਉਹ ਮੈਨੂੰ ਉਹਨੇ ਖਬਰ ਮਿਲੀ ਸੀ ਮੀਟਿੰਗਸ ਨੂੰ ਤੋਂ ਪਹਿਲਾਂ ਐਸਾ ਤਾਂ ਆਪ ਨੇ ਕਿਹਾ ਉਹ ਉਹ ਕਹਿੰਦੇ ਅਸੀਂ ਪੁੱਛਾਂਗੇ ਵੀ ਕੌਣ ਨੇ ਜਿਹਦੀ ਵੀ ਮਾਇ ਦੀ ਚਾਏ ਉਹਦਾ ਕੋਈ ਮਤਲਬ ਨਹੀਂ ਬੰਦਾ ਜਿਹਦੀ ਵੀ ਮਾਇ ਕੋ ਪਕੜਿਆ ਗਿਆ ਨਹੀਂ ਜਿਹਦੇ ਜਿਹਦੀ ਹਮਾਇਤ ਚਾਏ ਜਿਹਦੇ ਵੀ ਹਮਾਇਤ ਚਾਣਗੇ ਉਹਨੂੰ ਫੇਰ ਸਾਰੇ ਚੋਣਾਂ ਤੋਂ ਬਾਹਰ ਨਹੀਂ ਨਹੀਂ ਜਿਹੜੇ ਵੀ ਬੱਚੇ ਜਿਹੜਾ ਘਰ ਉਹ ਨੂੰ ਬਗਵਾਨ ਨੇ ਉਹ ਲੋਕ ਕੀ ਕੀ ਕਹਿ ਰਿਹਾ ਉਹ ਜਿਹੜੇ ਉਹਦੇ ਨਾਲ ਸਨ ਕੌਣ ਕੌਣ ਸਨ ਉਹ ਸਾਰਾ ਦੱਸੇਗਾ ਉਹ ਪੁਲਿਸ ਦਾ ਗਾਮ ਉਹ ਕੰਦੇ ਸੇ ਆਇਡੈਂਟੀਫਾਈ ਕਰਕੇ ਕਰਾ ਲਾਂਗੇ ਦੇਖ ਹੋਏਗਾ ਇੱਕ ਮਿੰਟ ਜੀ ਇੱਕ ਮਿੰਟ ਪਾਠ ਦੀ ਗੱਲ ਵੀ ਕਰ ਦੋ ਜੀ ਫਿਰ ਬੱਚਾ ਦਾ ਪਾਠ ਉਹ ਬੱਚਾ ਦਾ ਪਾਠ ਜਿਹੜਾ ਹੈਗਾ ਉਹ ਅਸੀਂ ਸਾਡੇ ਚੇਅਰਮੈਨ ਸਾਹਿਬ ਵੀ ਕਹਿ ਗਏ ਨੇ ਤੇ ਉਹ ਅਸੀਂ ਰੱਖਾਂਗੇ ਜਰੂਰੀ ਹੈ ਕਮਰੇ ਚ ਵੜ ਕੇ ਜਿਹੜੀਆਂ ਕੁੜੀਆਂ ਨੋਮੀਨੇਸ਼ਨ ਭਰ ਰਹੀਆਂ ਸੀ ਉਹਨਾਂ ਦੇ ਨੋਮੀਨੇਸ਼ਨ ਫਾੜੇ ਗਏ ਉਸ ਬੱਚੇ ਦੀ ਦਸਤਾਰ ਉਤਾਰੀ ਗਈ ਉਹਦਾ ਨੋਮੀਨੇਸ਼ਨ ਜਿਹੜਾ ਉਹ ਲੈ ਕੇ ਕਿਸੇ ਦਾ ਆਇਆ ਸੀ ਉਹ ਫਾੜਿਆ ਗਿਆ ਮੈਂ ਇਹ ਸਮਝਦਾ ਕਿ ਪ੍ਰਿੰਸੀਪਲ ਸਾਹਿਬ ਜਿਹੜਾ ਵੀ ਰਿਟਰਨਿੰਗ ਅਫਸਰ ਹੈ ਉਸ ਨੂੰ ਆਪਣੀ ਰਿਪੋਰਟ ਦੇਣੀ ਚਾਹੀਦੀ ਹੈ ਕਿਉਂਕਿ ਹੁਣ ਮਸਲਾ ਕੋਰਟ ਚ ਹੈ ਪ੍ਰਿੰਸੀਪਲ ਸਾਹਿਬ ਨੇ ਆਖਿਆ ਕੋਰਟ ਚਲੇ ਗਏ ਨੇ ਉਹ ਰਿਪੋਰਟ ਦਵੇ ਕਿ ਇੱਥੇ ਬੱਚਿਆਂ ਨੂੰ ਨੋਮੀਨੇਸ਼ਨ ਹੀ ਨਹੀਂ ਫਾਈਲ ਕੀਤੇ ਜਾਣ ਦਿੱਤੇ ਗਏ ਇਹ ਮਿਨੋਰਟੀਜ਼ ਦਾ ਕਾਲਜ ਹੈ ਮਿਨੋਰਟੀਜ਼ ਹੀ ਇੱਥੇ ਮжоਰਿਟੀ ਹੈ ਔਰ ਅੱਜ ਜੇ ਲਿਸਟ ਚੈੱਕ ਕੀਤੀ ਜਾਵੇ ਜਿਨ੍ਹਾਂ ਦੇ ਨੋਮੀਨੇਸ਼ਨ ਅਪਰੂਵ ਹੋਏ ਨੇ ਉਹਨਾਂ ਚ ਮਿਨੋਰਟੀ ਦਾ ਕੋਈ ਬੱਚਾ ਹੀ ਨਜ਼ਰ ਨਹੀਂ ਆਉਂਦਾ ਮੈਂ ਸਮਝਦਾ ਵਾਂ ਕਿ ਇਹ ਜ਼ਰੂਰੀ ਹੈ कि इलेक्शन कैंसिल होनी चाहिए डी सी जी तो जो आ, तो तो, तो वे को कम्प्लेट करी है कुछ भी ये किया गया पहले ही मेरी तरफ कि बच्चों के नॉमिनेशन फॉर्म फाड़े गए ये मैंने ऑलरेडी मेंशन किया ये जो मुझे आप दे रहे हैं ਆ ਤੁਹਾਨੂੰ ਨਾਮਿਨੇਸ਼ਨ ਵਾਲਾ ਤੋਂ ਹੋਣੀ ਜਾਂ ਫਿਰ ਉਹਦੇ ਕੋਰਟ ਦੇ ਅਰਪੋਰਟ ਦਾ ਜੋ ਆਰਡਰ ਹੈ ਕੋਰਟ ਦੇ ਆਰਡਰ ਦੇ ਸਾਫ ਤੋਂ ਹੋਗਾ ਇਲੈਕਸ਼ਨ ਅੰਫੇਅਰ ਹੈ ਹਾਲਾਂਕਿ ਉਹ ਹੈ ਨਹੀਂ ਜੇ ਜੇ ਬਲਾ ਐਪਲੀਕੇਸ਼ਨ ਜਰਾ ਹੋਇਆ ਨਾਮਿਨੇਸ਼ਨ ਅਨਫੇਅਰ ਗੇਡਿੰਗ ਮਤਲਬ ਹੈ ਅਸੀਂ ਪੂਰੀ ਵੀਡੀਓਗ੍ਰਾਫੀ ਕਰਾਈ ਹੋਈ ਚਲੋ ਤੁਸੀਂ ਇਹ ਲਿਖ ਕੇ ਆ ਜੇ ਕਿ ਅਸੀਂ ਅਗਰ ਜਾਣਦੇ ਕੋਰਟ ਅਸੀਂ ਪਹਿਲੇ ਜਿਹੜੇ ਜਿੰਨਾ ਬੱਚਿਆਂ ਦੇ ਕੰਪਲੇਂਟ ਵਿੱਚ ਲਿਖ ਕੇ ਦਿੱਤਾ ਹੈ ਸਟੇਟ ਦੇ ਵੀ ਨੂੰ ਕਿ ਜਿੰਨਾ ਬੱਚਿਆਂ ਦੇ ਫਟੇ ਨੇ ਇਹ ਇਹ ਕਾ ਵੀ ਬੱਚਿਆਂ ਨੇ ਭਾੜੇ ਗਏ ਨਹੀਂ ਕਿ ਕਿ ਜ਼ਰੂਰ ਕੰਟੈਸਟ ਨਹੀਂ ਕੀਤਾ ਜਾਂਦਾ ਇਹ ਕਿ ਦੇਖ प्रिंसिपल ਸਾਹਿਬ ਹੋਰ ਚੇਅਰਮੈਨ ਸਾਹਿਬ ਕਾਲਜ ਦੇ ਬੈਠੇ ਹੋਏ ਸੀ ਜਿਹਦੇ ਚ ਇਹਨਾਂ ਨੇ ਇਹ ਮਹਿਸੂਸ ਕੀਤਾ ਕਿ ਇਹ ਕੰਮ ਗਲਤ ਹੋਇਆ ਇਹਦੀ ਅਸੀਂ ਨਿੰਦਾ ਕਰਦੇ ਹਾਂ ਪਰ ਦੂਸਰਾ ਜਿਵੇਂ ਸਾਡੇ ਪ੍ਰਧਾਨ ਸਾਹਿਬ ਨੇ ਕਹੇ ਵੀ ਖੰਡਪੜ ਸਾਹਿਬ ਨੇ ਕਹਾ ਕੇ ਤੇ ਪਬਲੀਕਲੀ ਮਾਫੀ ਮੰਗੀ ਜਾਏ ਕਿਉਂਕਿ ਖਾਲਸਾ ਕਾਲਜ ਹੈ ਖਾਲਸਾ ਪੰਥ ਦੇ ਵਿੱਚ ਜੀ ਅਗਰ ਪੱਗਾਂ ਦੀ ਬੇਦਬੀ ਹੋਏ ਕਿਸਾਂ ਦੀ ਬੇਦਬੀ ਹੋਏ ਤੇ ਉਹ ਬਰਦਾਸ਼ਤ ਤੋਂ ਬਾਹਰ ਹੈ ਇਦੇ ਨਾਲ ਨਾਲ ਹੀ ਇੱਕ ਬੱਚਿਆਂ ਨੇ ਪ੍ਰੋਬਲਮ ਦੱਸੀ ਆਪਣੇ ਕਿ ਉਹਨਾਂ ਦੇ ਨਾਮੀਨੇਸ਼ਨ ਫਾਰਮ ਫਟਦੇ ਗਏ ਤੇ ਪ੍ਰਿੰਸੀਪਲ ਸਾਹਿਬ ਨੇ ਕਿਹਾ ਕਿ ਉਹ ਇੱਕ ਰਿਕੁਐਸਟ ਲੈਟਰ ਬੱਚਾ ਨੇ ਮੈਨੂੰ ਦਿੱਤੇ ਨੇ ਤੇ ਉਹ ਬੱਚੇ ਦੇਣ ਆਏ ਸੀ ਕੱਲ ਤੇ ਕੱਲ ਆਫਿਸ ਬੰਦ ਸੀ ਔਰ ਪਰਸੋ ਦੇ ਕਿਸੇ ਨੇ ਨਹੀਂ ਸੈਟਰਡੇ ਉਹ ਵੀ ਕੋਸ਼ਿਸ਼ ਕਰਦੇ ਆ ਕਿ ਜਿਹੜੇ ਨੋਮੀਨੇਸ਼ਨ ਫਾਰਮ ਨੇ ਬੱਚਿਆਂ ਦੇ ਅਗਰ ਭਰੇ ਜਾਂਦੇ ਨੇ ਘੱਟੋ ਘੱਟ ਸਿੱਖ ਜਿਹੜੇ ਰਿਪਰੈਜ਼ੈਂਟੇਟਿਵ ਹੈਗੇ ਨੇ ਉਹ ਆ ਸਕਣ ਐ ਸਕੂਲ ਜਿਉਂ ਕਿ ਖਾਲਸਾ ਕਾਲੇ 50% ਮਾਈਨੋਰਟੀ ਦਾ ਕੋਟਾ ਵੀ ਹੈ ਤੇ ਇਹਦੇ ਵਿੱਚ ਜਿਹੜੀ ਗੁੰਡਾਗਰਦੀ ਹੋਈ ਹੈ ਉਹਦੇ ਵਾਸਤੇ ਉਹ ਇਸ ਗੱਲ ਤੋਂ ਸ਼ਰਮਿੰਦਾ ਵੀ ਨਹੀਂ ਕਿ ਇਹ ਨਹੀਂ ਹੋਣੀ ਚਾਹੀਦੀ ਸੀ ਇਹ ਗਲਤ ਹੋਇਆ ਹੈ ਗਿਦਰੇ ਕਿਦਰ ਨੈਗਲੀਜੈਂਸੀ ਆ ਉਹਨਾਂ ਦੀ ਜਿਹੜੀ ਨਹੀਂ ਹੋਣੀ ਚਾਹੀਦੀ ਸੀ ਤੇ ਹੁਣ ਮੈਨੂੰ ਲੱਗਦਾ ਹੈ ਕਿ ਬਾਬੇ ਦੀ ਕਿਰਪਾ ਨਾਲ ਐਗੋਂ ਦੀ ਡਿਸਪਲਿਨ ਨਾ ਕਰ ਰੱਖਣਗੇ ਐਗੋਂ ਡਿਊਟੀ ਜੋ ਦੂਸਰੇ ਦੇ ਇਲੈਕਸ਼ਨ ਵਿੱਚ ਡਿਊਟੀ ਹੁੰਦੀ ਹੈ ਵਿੱਚ ਚਾਰ ਕੈਂ ਅਸੀਂ ਤਿੰਨ ਗੱਲਾਂ ਦੇ ਉੱਤੇ ਪਹੁੰਚੇ ਇੱਕ ਤੇ ਇੱਕ ਪਛਤਾਵਾ ਦਾ ਤੁਸੀਂ ਖੰਡ ਬਾੜ ਰਖਾ ਕੇ ਪਛਤਾਵਾ ਕਰਨਾ ਹੈ ਜਿੱਦਾਂ ਪ੍ਰਿੰਸੀਪਲ ਔਰ ਜਿਹੜਾ ਚੇਅਰਮੈਨ ਸਾਹਿਬ ਉਹ ਹਾਜ਼ਰ ਹੋ ਉਹ ਸੰਗਤ ਦੇ ਵਿੱਚ ਆਪਣੀ ਉਹ ਹੀ ਗਲਤੀ ਦੀ ਇਖਲਾਫੀ ਕਰਨਾ ਬੱਚਿਆਂ ਨੇ ਨਾਮਿਨੇਸ਼ਨ ਨਹੀਂ ਭਰ ਸਕਿਆ ਉਹਨਾਂ ਦੇ ਨਾਮਿਨੇਸ਼ਨ ਭਰਨ ਦੇ ਵਿੱਚ ਉਹਨਾਂ ਨੂੰ ਕੋਰਟ ਦੇ ਪੂਰਾ ਸਹਿਯੋਗ ਦੇਣਾ ਇਲੈਕਸ਼ਨ ਅਸੀਂ ਕੈਨਸਲ ਨਹੀਂ ਕਰਾ ਸਕਦੇ ਮੈਂ ਪਹਿਲੇ ਕਿਹਾ ਇਲੈਕਸ਼ਨ ਕੋਰਟ ਦੀ ਆਰਡਰ ਦੇ ਨਾਲ ਹੋ ਰਿਹਾ ਹੈ ਔਰ ਕੋਰਟ ਦੇ ਆਰਡਰ ਕਰਕੇ ਹੀ ਅਸੀਂ ਕੀਤਾ ਇਲੈਕਸ਼ਨ ਕਿਤੇ ਅਸੀਂ ਤੇ ਪਹਿਲਾਂ ਵੀ ਪਾਇਆ ਸੀ ਕਿ ਇਲੈਕਸ਼ਨ ਨਹੀਂ ਕਰਵਾਉਣਾ ਸਿਪਲ ਸਾਹਿਬ ਜਿਹੜਾ ਵੀ ਰਟਰਨਿੰਗ ਆਫੀਸਰ ਹੈ ਉਸ ਨੂੰ ਆਪਣੀ ਰਿਪੋਰਟ ਦੇਣੀ ਚਾਹੀਦੀ ਹੈ ਕਿਉਂਕਿ ਹੁਣ ਮਸਲਾ ਕੋਰਟ ਚ ਹੈ ਪ੍ਰਿੰਸੀਪਲ ਸਾਹਿਬ ਨੇ ਆਖਿਆ ਕੋਰਟ ਚਲੇ ਗਏ ਨੇ ਉਹ ਰਿਪੋਰਟ ਦਵੇ ਕਿ ਇੱਥੇ ਬੱਚਿਆਂ ਨੂੰ ਨੋਮੀਨੇਸ਼ਨ ਹੀ ਨਹੀਂ ਫਾਈਲ ਕੀਤੇ ਜਾਣ ਦਿੱਤੇ ਗਏ ਇਹ ਮਿਨੋਰਟੀਜ਼ ਦਾ ਕਾਲਜ ਹੈ ਮਿਨੋਰਟੀਜ਼ ਹੀ ਇੱਥੇ ਮжоਰਿਟੀ ਹੈ ਔਰ ਅੱਜ ਜੇ ਲਿਸਟ ਚੈੱਕ ਕੀਤੀ ਜਾਵੇ ਜਿਨ੍ਹਾਂ ਦੇ ਨੋਮੀਨੇਸ਼ਨ ਅਪਰੂਵ ਹੋਏ ਨੇ ਉਹਨਾਂ ਚ ਮਿਨੋਰਟੀ ਦਾ ਕੋਈ ਬੱਚਾ ਹੀ ਨਜ਼ਰ ਨਹੀਂ ਆਉਂਦਾ ਮੈਂ ਸਮਝਦਾ ਵਾਂ ਕਿ ਇਹ ਜ਼ਰੂਰੀ ਹੈ ਕਿ ਇਹ ਇਲੈਕਸ਼ਨ ਕੈਨਸਲ ਹੋਣੀ ਚਾਹੀਦੀ ਹੈ ਭਾਵੇਂ ਕੋਰਟ ਦੇ ਰਾਹ ਹੋਵੇ ਭਾਵੇਂ ਕਿਸੇ ਰਾਹ ਹੋ ਕਈ ਬਾਤਾਂ ਪ੍ਰਿੰਸੀਪਲ ਸਾਹਿਬ ਕੇ ਸਾਥ ਸਖਤ ਹੋ ਗਏ। ਤਾਂ ਮੈਂ ਉਹਨੂੰ ਦਰਾਣਾ ਨਹੀਂ ਚਾਹਤਾ। ਸਾਡੀ ਪ੍ਰਿੰਸੀਪਲ ਸਾਹਿਬ ਤੇ ਚੇਅਰਮੈਨ ਸਾਹਿਬ ਨਾਲ ਮੀਟਿੰਗ ਹੋਈ ਹੈ। ਅਸੀਂ ਸਾਰੇ ਇਕੱਠੇ ਹੋ ਕੇ ਆਇਆ। ਮੈਂਬਰ ਸਭਾਨ, ਸਰਮਨਜੀਤ ਸਿੰਘ ਵਾਲਾ, ਗੋਪਾਲ ਜੀ, ਮਿੰਦਰ ਸਿੰਘ ਸਾਰੇ ਆਇਆ। ਜੀ ਜਰਨਦੀਪ ਕੋ ਰਹੇ। ਬਿਲਕੁਲ ਠੀਕ ਹੈ। ਅਸੀਂ ਗੱਲ ਉਹਨਾਂ ਨੇ ਕੀਤੀ ਸੀ ਕਿ ਬਾਹਰ ਲੈ ਜਿਹੜੇ ਮੁੰਡੇ ਸਨ ਉਹਨਾਂ ਦਾ ਹੌਸਲਾ ਤਾਂ ਵਧਿਆ ਕਿ ਉਹਨਾਂ ਨੇ ਸਮਝਿਆ ਕਿ ਪ੍ਰਿੰਸੀਪਲ ਤੇ ਸੱਟ ਆਈ ਹੈ ਜਿਸ ਦੇ ਕਰਕੇ ਉਹ ਹਿੰਮਤ ਕਰਕੇ ਬੱਚੇ ਤੋਂ ਸੱਚੋਕੜ ਲਈ ਅਸੀਂ ਬਹੁਤ ਵਿਸਤਾਰ ਦੇ ਨਾਲ ਇਹਨਾਂ ਨਾਲ ਗੱਲਾਂ ਕੀਤੀਆਂ ਅਸੀਂ ਤਿੰਨ ਗੱਲਾਂ ਦੇ ਉੱਤੇ ਪਹੁੰਚੇ ਇੱਕ ਤੇ ਇੱਕ ਪਛਤਾਵਾ ਦਾ ਤੁਸੀਂ ਖੰਡ ਪੜ ਰੱਖਾ ਕੇ ਪਛਤਾਵਾ ਕਰਨਾ ਹੈ ਜਿੱਦ ਅ ਪ੍ਰਿੰਸੀਪਲ ਔਰ ਜਿਹੜਾ ਚੇਅਰਮੈਨ ਸਾਹਿਬ ਉਹ ਹਾਜ਼ਰ ਹੋ। ਉਹ ਸੰਗਤ ਦੇ ਵਿੱਚ ਆਪਣੀ ਹੋਈ ਗਲਤੀ ਦੀ ਇਖਲਾਫੀ ਕਰਨਗੇ। ਦੂਸਰਾ ਇਹ ਹੋਇਆ ਕਿ ਜਿਹੜੇ ਬੱਚਿਆਂ ਨੇ ਨਾਮਿਨੇਸ਼ਨ ਨਹੀਂ ਭਰ ਸਕਿਆ। ਉਹਨਾਂ ਦੇ ਨਾਮਿਨੇਸ਼ਨ ਭਰਨ ਦੇ ਵਿੱਚ ਉਹਨਾਂ ਨੂੰ ਕੋਟ ਦੇ ਪੂਰਾ ਸਹਿਯੋਗ ਹੈ। ਅਗਰ ਤੋਂ ਇਹ ਜੀਆਂ ਘਟਰਾਵਾਂ ਨਾ ਆਉਣ। ਕਿਉਂਕਿ ਸਾਨੂੰ ਭਾਵੇਂ 60 ਸਾਲ ਹੋ ਗਏ ਨੇ। ਪਰ ਸਾਡੇ ਵਕਤ ਵੀ ਇਹ ਇਲੈਕਸ਼ਨਾਂ ਦੇ ਵਿੱਚ ਕਿਸੇ ਦੀ ਹਿੰਮਤ ਨਹੀਂ ਸੀ ਹੁੰਦੀ ਕਿ ਖਾਲਸਾ ਕਾਲਜ ਦੇ ਅੰਦਰ ਜਾ ਕੇ ਵਿਦਆਉਟ ਦੀ ਪਰਮਿਸ਼ਨ ਆਫ ਪ੍ਰਿੰਸੀਪਲ ਉਹ ਐਂਟਰ ਕਰ ਸਕਾਂ ਜਿਹੜਾ ਕਾਨੂੰਨ ਹੈ ਵਾਈਸ ਅਨਸਰ ਸਾਹਿਬ ਦਾ ਉਹ ਹੈਗਾ ਇੱਕ ਬੱਚੇ ਦੇ ਨਾਲ 4 ਆ ਸਕਦੇ ਪਰ ਅੱਥੇ ਤੇ ਇੱਕ ਦੇ ਨਾਲ 400 ਆ ਗਿਆ ਬੱਚਿਆਂ ਨੂੰ ਆਈਡੈਂਟੀਫਾਈ ਕਰਕੇ ਉਹਨਾਂ ਨੂੰ ਸਜ਼ਾ ਦਿਵਾਣੀ ਔਰ ਇਹ ਆਪ ਅਪਰੋਚ ਕਰਕੇ ਡੀਸੀਪੀ ਵਗੈਰਾ ਸਾਰਿਆਂ ਨੂੰ ਚੇਅਰਮੈਨ ਤੇ ਪ੍ਰਿੰਸੀਪਲ ਉਹਨਾਂ ਨੂੰ ਸਜ਼ਾ ਦਿਵਾਉਣਾ ਮੈਂ ਇਸ ਵਕਤ ਖਾਸ ਤੌਰ ਤੇ ਬੀਬੀ ਰਣਜੀਤ ਕੌਰ ਦਾ ਤੇ ਉਹਨੇ ਤੇ ਸਾਰੇ ਸਾਥੀਆਂ ਦਾ ਸੋਨੂ ਆਜ ਆਏ ਨੇ ਧਰਵਾਦਿਆਂ ਜਿਨ੍ਹਾਂ ਨੇ ਪਰਸੋਂ ਸਾਰੀ ਐਫ ਆਈ ਆਰ ਦਰਜ ਕਰਾਈ ਹੈ ਅੱਜ ਝੋਟੀ ਵੀਡੀਓ ਪਾ ਕੇ ਐਫ ਆਈ ਆਰ ਹੋ ਗਈ ਐਫ ਆਈ ਆਰ ਹੋ ਗਈ ਪਾਰ ਰਹੇ ਪਰ ਸਾਨੂੰ ਉਹਨਾਂ ਨਾਲ ਕੋਈ ਮਤਲਬ ਨਹੀਂ ਉਹ ਅਸੀਂ ਇਹ ਚਾਹਦੇ ਆ ਇਹ ਕਰਨ ਤੋਂ ਬਾਅਦ ਕਿਉਂਕਿ ਬਖਸ਼ਣ ਹਰ ਪੰਥ ਹੈ ਗੁਰੂ ਪੰਥ ਹਮੇਸ਼ਾ ਜੜਾ ਭੁੱਲ ਕਰ ਜਾਵੇ ਉਸ ਨੂੰ ਬਖਸ਼ਦਾ ਇਹ ਆਪਣੀ ਪੁਰ ਬਖਸ਼ਵਾਨ ਕਤਿਰਿਕ ਬੈਂਤੀ ਚੇਅਰਮੈਨ ਸਾਹਿਬੀ ਮਾਨਗੈਂ ਤੇ ਪ੍ਰਿੰਸੀਪਲ ਸਾਹਿਬੀ ਮਾਨਗੈਂ ਪ੍ਰਿੰਸੀਪਲ ਸਾਹਿਬ ਨਾਲ ਬੈਠੇ ਤੇ ਮੈਂ ਨਾਨਕਾ ਰਹਾ ਭਾਈ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਇੱਕ ਪਟਵਾਰੀਆ ਪ੍ਰਿੰਸੀਪਲ ਲੱਗਿਆ ਪਟਵਾਰ ਵਾਲਿਆਂ ਦੀ ਇੱਜ਼ਤ ਰੱਖ ਲੈਣੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਬੜੀ ਨਿੰਦਿਗ ਘਟਨਾ ਜਿਹੜੀ ਹੋਈ ਹੈ ਪਗੜੀ ਦੀ ਔਰ ਅਸੀਂ ਐ ਐਫ ਆਈ ਆਰ ਕਰਾਉਣ ਦੇ ਵਿੱਚ ਜਾਂ ਡੀ ਸੀ ਪੀ ਨੂੰ ਕੰਪਲੇਂਟਾ ਕਰਨ ਦੇ ਗਏ ਸੀ ਕੀ ਰੂਟ ਔਰ ਐਸ ਐਚ ਨੂੰ ਪੁਰਾਣਾ ਨਤੀਜਾ ਜਿਹੜਾ ਹੋਇਆ ਕਿ ਉਹ ਮੁੰਡਾ ਜਿਹੜਾ ਜਿਸਨੇ ਪਗੜੇ ਉਤਾਰੀ ਸੀਗੀ ਉਹ ਅੱਜ ਪકડਿਆ ਗਿਆ ਸਵੇਰੇ ਔਰ ਉਹਦੇ ਪਕੜੇ ਜਾਣ ਦੇ ਨਾਲ ਜਿਹੜੇ ਹੋਰ ਉਹਦੇ ਨਾਲ ਸਾਥੀ ਸਨ ਜਿਹੜੇ ਹੋਰ ਜਿਹੜੇ ਆਇਡੈਂਟੀਫਾਈ ਨਹੀਂ ਹੋ ਪਾਰੀ ਸੀਗੇ ਉਹ ਆਪਣੇ ਆਪ ਜਿਹੜੀ ਪੁਲਿਸ ਕੰਦੀ ਅਸੂਦ ਕੋ ਪਤਾ ਕਰਾ ਲਾਂਗੇ ਕਿ ਕੌਣ ਕੌਣ ਰਾਸੀ ਕਾ ਉਸ ਟਾਈਮ ਤੇ ਮੌਜੂਦ ਸੀ ਵੀਡੀਓ ਅਸੀਂ ਸਾਰੀ ਐਸਐਚਓ ਸਾਹਿਬ ਨੂੰ ਦੇ ਦਿੱਤੀਆਂ ਆਈਆਂ ਨੇ ਔਰ ਉਹ ਉਹਦੇ ਤੇ ਸਟ੍ਰਿਕਟ ਐਕਸ਼ਨ ਕਰਨਗੇ ਜਿਹੜੀ ਵੀ ਧਾਰਾਵਾਂ ਉਹਦੇ ਤੇ ਲੱਗੀਆਂ ਨੇ ਕਾਫੀ ਸਾਰੀਆਂ ਤੇ ਉਹ ਉਹਨਾਂ ਦੇ ਅਕੋਰਡਿੰਗ ਜੋ ਉਹਦੀ ਲੀਗਲ ਅਨੁਸੂਜਾ ਮਿਲਣੀ ਚਾਹੀਦੀ ਉਹ ਉਹਨੂੰ ਮਿਲੇਗੀ ਜਿਹੜੇ ਬੱਚੇ ਹੋਰ ਵੀ ਜਿਹੜੇ ਨੇ ਉਹਦੇ ਨਾਲ ਸ਼ਾਮਿਲ ਨੇ ਉਹਨਾਂ ਦੇ ਖਿਲਾਫ ਵੀ ਅਸੀਂ ਐਕਸ਼ਨ ਜਿਹੜਾ ਕਰਾਂਗੇ ਔਰ ਅ ਅਗੋਂ ਤੋਂ ਜਿਹੜੀ ਕੋਸ਼ਿਸ਼ ਹੈ ਕਿ ਜਿਹੜੇ ਬਾਹਰ ਦੇ ਬੱਚੇ ਜਿਹੜੇ ਨੇ ਉਹ ਆਂਦੇ ਨੇ ਉਹਨਾਂ ਨੂੰ ਅਸੀਂ ਕਿਸੇ ਤਰ੍ਹਾਂ ਰੋਕੀਏ ਸਾਡਾ ਮੇਨ ਮਕਸਦ ਹੈ ਇਹ ਉਹਨਾਂ ਨੂੰ ਰੋਕਣਾ ਕਿ ਕਿੱਦਾਂ ਰੋਕ ਸਕਦੇ ਆ ਕਿਉਂਕਿ ਕਾਫੀ ਸਾਰੇ ਬੱਚੇ ਜਿਹੜੇ ਨੇ ਉਹ ਦੂਸਰੇ ਦੇ ਚੱਕਰ ਦੇ ਵਿੱਚ ਆਂਦੇ ਨੇ ਔਰ ਉਹ ਆ ਕੇ ਫਿਰ ਇੱਥੇ ਜਾ ਕੇ ਜਿਹੜਾ ਝਗੜਾ-ਝਗੜਾ ਕਰਦੇ ਨੇ ਔਰ ਬੱਚਿਆਂ ਨੂੰ ਤੰਗ ਕਰਦੇ ਨੇ ਵੀ ਬੀਹੇਵ ਕਰਦੇ ਨੇ ਤੇ ਅਸੀਂ ਉਹਨੂੰ ਪੂਰਾ ਯਤਨ ਕਰਾਂਗੇ ਕਿ ਉਹਨਾਂ ਦੀ ਐਂਟਰੀ ਜਿਹੜੀ ਉਹ ਬੈਨ ਕੀਤੀ ਜਾਵੇ ਕੱਟ ਕੀਤੀ ਜਾ ਜਿਸ ਤਰ੍ਹਾਂ ਜਾਂ ਜੋ ਲੀਗਲ ਤਰੀਕੇ ਦੇ ਨਾਲ ਜਿੰਨੇ ਅਲਾਉਡ ਨੇ ਉਹਨੇ ਹੀ ਬੱਚੇ ਆਣ ਇਹਦਾ ਪੂਰਾ ਧਿਆਨ ਰੱਖਾਂਗੇ ਔਰ ਜਿਹੜੇ ਇੰਟਰਨਲ ਵੀ ਬੱਚੇ ਹੋਣਗੇ ਉਹਨਾਂ ਦੇ ਖਿਲਾਫ ਵੀਕਰ ਉਹਨਾਂ ਨੇ ਕੁਝ ਕੀਤਾ ਆਇਆ ਕਮੇਟੀ ਬਿਠਾ ਕੇ ਉਹਨਾਂ ਦੇ ਖਿਲਾਫੀ ਕਾਰਵਾਈ ਹੋ ਗਈ। ਪਾਰਟੀ ਇਲੈਕਸ਼ਨ ਤੁਸੀਂ ਕੈਨਸਲ ਕਰਾਓਗੇ? ਇਲੈਕਸ਼ਨ ਅਸੀਂ ਕੈਨਸਲ ਨਹੀਂ ਕਰਾ ਸਕਦੇ। ਮੈਂ ਪਹਿਲੇ ਕਿਹਾ ਇਲੈਕਸ਼ਨ ਕੋਰਟ ਦੀ ਆਰਡਰ ਦੇ ਨਾਲ ਹੋ ਰਿਹਾ ਹੈ। ਔਰ ਕੋਰਟ ਦੇ ਆਰਡਰ ਕਰਕੇ ਹੀ ਅਸੀਂ ਕੀਤਾ ਇਲੈਕਸ਼ਨ ਕਿਤੇ ਅਸੀਂ ਤੇ ਪਹਿਲਾਂ ਵੀ ਪਾਇਆ ਸੀਗਾ ਕਿ ਇਲੈਕਸ਼ਨ ਨਹੀਂ ਕਰਾਵਾਂਗੇ। ਔਰ ਕਿਉਂਕਿ ਦੂਸੂ ਦੇ ਇਲੈਕਸ਼ਨ 'ਚ ਸਾਡਾ ਕੋਈ ਵੀ ਬੱਚਾ ਪਾਰਟਿਸਪੇਟ ਨਹੀਂ ਕਰਦਾ, ਲੜਦਾ ਨਹੀਂ ਹੈ। ਔਰ ਇਸ ਕਰਕੇ ਅਸੀਂ ਐਸੀ-ਐਸੀ ਅਸੀਂ ਇੰਟਰਨਲ ਆਪਣੇ ਕਰ ਲਾਂਗੇ, ਲੇਕਿਨ ਅਸੀਂ ਦੂਸੂ ਦੇ ਵਿੱਚ ਪਾਰਟਿਸਪੇਟ ਨਹੀਂ ਕਰਾਂਗੇ। لیکن کورٹ نے ਸਾਡੀ ਗੱਲ ਨਹੀਂ ਮੰਨੀ ਹੈਗੀ ਉਹਨਾਂ ਨੇ ਕਿਹਾ ਇਲیکشن ਤੁਹਾਨੂੰ ਕਰਾਣੇ ਪੈਣਗੇ ਇਸ ਕਰਕੇ ਉਹਨਾਂ ਦੀ ਗਾਈਡੈਂਸ ਉਹਨਾਂ ਦੇ ਆਰਡਰ ਦੇ ਤਹਿਤ ਸਾਨੂੰ ਇਲیکشن ਕਰਾਣਾ ਪੈ ਰਿਹਾ ਤੇ ਅਸੀਂ ਉਹ ਕਰਾ ਰਹੇ ਹਾਂ ਤੇ ਤੁਸੀਂ ਦੇਖ ਲਿਆ ਵੇ ਇਲیکشن ਜਿਸ ਦਿਨ ਐਨਾਉਂਸ ਹੋਇਆ ਜਿਸ ਦਿਨ ਨਾਮਿਨੇਸ਼ਨ ਫੇਰ ਝਗੜੇਬਾਜ਼ੀ ਸ਼ੁਰੂ ਹੋ ਗਈ ਐ ਅਸੀਂ ਇਹਨੂੰ ਅਸੀਂ ਹਮੇਸ਼ਾ ਕੰਟੈਂਪਟ ਕਰਦੇ ਹਾਂ ਕਿ ਇਹ ਜਿਹੜੇ ਦੂਸੂ ਦੇ ਇਲیکشن ਨੇ ਹਮੇਸ਼ਾ ਹੀ ਸਾਡੇ ਇੱਥੇ ਕੌਜਾਂ ਦੇ ਵਿੱਚ ਝਗੜੇ ਦਾ ਕਾਰਨ ਬਣਦੇ ਨੇ ਔਰ ਸਾਡੇ ਬੱਚਿਆਂ ਨਾਲ ਮਿਸਵੇਪ ਕੀਤਾ ਜਾਂਦਾ ਹੈ और बहुत सारे अनवांटेड एलिमेंट जो आ जाते हैं कॉलेज के दिक्कत करते हैं जो जिस तरीके से पेपर फाड़े गए हैं नॉमिनेशन फाइल जी इसको लेकर आप कोर्ट जाएंगे नहीं कोर्ट काफी बच्चे दो जिनके फटे हैं दो तीन बच्चे कोर्ट चले गए जो मेरी नॉलेज में है उसका कोई ऑर्डर शायद आज आ जाए या कुछ आ जाए तो उसके अकॉर्डिंगली जो कोर्ट का ऑर्डर होगा ਅਗਰ ਉਹ ਬੱਚਿਆਂ ਦਾ ਨਾਮਿਨੇਸ਼ਨ ਕੋਰਟ ਕਹੇਗੀ ਲੈਣਾ ਹੈ ਤਾਂ ਹਮ ਲੈ ਲੈਣਗੇ ਉਹ ਜੀ ਅਗਰ ਕੋਰਟ ਚ ਜਾਣ ਕੇ ਤੇ ਅਸੀਂ ਉਹਨਾਂ ਦੀ ਹਮਾਇਤ ਕਰਾਂਗੇ ਨਹੀਂ ਅਸੀਂ ਤਾਂ ਕਦੇ ਕਦੇ ਵੀ ਅਪੋਜ਼ ਨਹੀਂ ਕੀਤਾ ਬੱਚੇ ਦੇ ਨਾਂ ਲਿਆ ਸਾਰੇ ਬੱਚੇ ਸਾਡੇ ਬਰਾਬਰ ਨੇ ਅਸੀਂ ਕੋਈ ਪਾਰਟੀ ਬਾਜੀ ਨਹੀਂ ਹੈਗੇ ਇਹਦੇ ਚ ਸਾਰੇ ਬੱਚੇ ਸਾਡੇ ਕਾਲਜ ਦੇ ਨੇ ਔਰ ਇਸ ਕਰਕੇ ਅਗਰ ਨਾਮਿਨੇਸ਼ਨ ਵਾਸਤੇ ਕੋਈ ਆਰਡਰ ਆਂਦਾ ਜਾਣਗੇ ਅਸੀਂ ਉਹਨਾਂ ਦੇ ਨਾਲ ਖੜੇ ਇਹ ਗੱਲ ਕਿ ਉਹ ਕਿਹਦੀ ਹਮਾਇਤ ਹੈ ਸਾਡੇ ਨਹੀਂ ਉਹ ਐਸੋ ਮੈਨੂੰ ਉਹਨੇ ਖਬਰ ਮਿਲੀ ਸੀ ਮੀਟਿੰਗਸ ਨੂੰ ਉਹਨ ਤੋਂ ਪਹਿਲਾਂ ਐਸੋ ਸਾਹਿਬ ਨੇ ਉਹ ਉਹ ਕਹਿੰਦੇ ਅਸੀਂ ਪੁੱਛਾਂਗੇ ਵੀ ਕੌਣ ਨੇ ਜਿਹਦੀ ਵੀ ਮਾਇ ਦੀ ਚਾਹੇ ਉਹਦਾ ਕੋਈ ਮਤਲਬ ਨਹੀਂ ਬੰਦਾ ਜਿਹਦੀ ਵੀ ਮਾਇ ਕੋ ਪਕੜਿਆ ਗਿਆ ਨਹੀਂ ਜਿਹਦੇ ਜਿਹਦੇ ਹਮਾਇਤ ਚਾਹੇ ਜਿਹਦੇ ਵੀ ਜਮਾਇਤ ਚਾਹਣਗੇ ਉਹਨੂੰ ਫੇਰ ਸਾਰੇ ਚੋਣਾਂ ਦੇ ਬਾਹਰ ਨਹੀਂ ਨਹੀਂ ਜਿਹੜੇ ਵੀ ਬੱਚੇ ਜਿਹੜਾ ਘਰ ਉਹ ਉਹਨੂੰ ਭਗਵਾਨ ਨੇ ਉਹ ਲੋਕੀ ਕੀ ਕਹਿ ਰਿਹਾ ਉਹ ਜਿਹੜੇ ਉਹਦੇ ਨਾਲ ਸਨ ਕੌਣ ਕੌਣ ਸਨ ਉਹ ਸਾਰਾ ਦੱਸੇਗਾ ਉਹ ਪੁਲਿਸ ਦਾ ਕੰਮ ਉਹ ਕੰਦੇ ਸੇ ਆਇਡੈਂਟੀਫਾਈ ਕਰਕੇ ਕਰਾ ਲਾਂਗੇ ਇਹ ਹੋਏਗਾ ਇੱਕ ਮਿੰਟ ਜੀ ਇੱਕ ਮਿੰਟ ਪਾਠ ਦੀ ਗੱਲ ਵੀ ਕਰ ਦੋ ਜੀ ਫਿਰ ਪਛਤਾ ਦਾ ਪਾਠ ਉਹ ਬੱਚਾ ਦਾ ਪਾਠ ਜਿਹੜਾ ਹੈਗਾ ਉਹ ਅਸੀਂ ਸਾਡੇ ਚੇਅਰਮੈਨ ਸਾਹਿਬ ਵੀ ਕਹਿ ਗਏ ਨੇ ਤੇ ਉਹ ਅਸੀਂ ਰੱਖਾਂਗੇ ਜੋ ਹੈ ਕਮਰੇ ਚ ਵੜ ਕੇ ਜਿਹੜੀਆਂ ਕੁੜੀਆਂ ਨਾਮਿਨੇਸ਼ਨ ਭਰ ਰਹੀਆਂ ਸੀ ਉਹਨਾਂ ਦੇ ਨਾਮਿਨੇਸ਼ਨ ਫਾੜੇ ਗਏ ਉਸ ਬੱਚੇ ਦੀ ਦਸਤਾਰ ਉਤਾਰੀ ਗਈ ਉਹਦਾ ਨਾਮਿਨੇਸ਼ਨ ਜਿਹੜਾ ਉਹ ਲੈ ਕੇ ਕਿਸੇ ਦਾ ਆਇਆ ਸੀ ਉਹ ਫਾੜਿਆ ਗਿਆ ਮੈਂ ਸਮਝਦਾ ਕਿ ਪ੍ਰਿੰਸੀਪਲ ਸਾਹਿਬ ਜਿਹੜਾ ਵੀ ਰਟਰਨਿੰਗ ਆਫੀਸਰ ਹੈ ਉਸ ਨੂੰ ਆਪਣੀ ਰਿਪੋਰਟ ਦੇਣੀ ਚਾਹੀਦੀ ਹੈ ਕਿਉਂਕਿ ਹੁਣ ਮਸਲਾ ਕੋਰਟ ਚ ਹੈ ਪ੍ਰਿੰਸੀਪਲ ਸਾਹਿਬ ਨੇ ਆਖਿਆ ਕੋਰਟ ਚਲੇ ਗਏ ਨੇ ਉਹ ਰਿਪੋਰਟ ਦਵੇ ਕਿ ਇੱਥੇ ਬੱਚਿਆਂ ਨੂੰ ਨੋਮੀਨੇਸ਼ਨ ਹੀ ਨਹੀਂ ਫਾਈਲ ਕੀਤੇ ਜਾਣ ਦਿੱਤੇ ਗਏ ਇਹ ਮਿਨੋਰਟੀਜ਼ ਦਾ ਕਾਲਜ ਹੈ ਮਿਨੋਰਟੀਜ਼ ਹੀ ਇੱਥੇ ਮжоਰਿਟੀ ਹੈ ਔਰ ਅੱਜ ਜੇ ਲਿਸਟ ਚੈੱਕ ਕੀਤੀ ਜਾਵੇ ਜਿਨ੍ਹਾਂ ਦੇ ਨੋਮੀਨੇਸ਼ਨ ਅਪਰੂਵ ਹੋਏ ਨੇ ਉਹਨਾਂ ਚ ਮਿਨੋਰਟੀ ਦਾ ਕੋਈ ਬੱਚਾ ਹੀ ਨਜ਼ਰ ਨਹੀਂ ਆਉਂਦਾ ਮੈਂ ਸਮਝਦਾ ਵਾਂ ਕਿ ਇਹ ਜ਼ਰੂਰੀ ਹੈ ਕਿ ਇਹ ਇਲੈਕਸ਼ਨ ਕੈਨਸਲ ਹੋਣੀ ਚਾਹੀਦੀ ਹੈ ਭਾਵੇਂ ਕੋਰਟ ਦੇ ਰਾਹ ਹੋਵੇ ਭਾਵੇਂ ਕਿਸੇ ਰਾਹ ਹੋਵੇ ਆਇਆ जी हैं बच्चे जो हमने तो साहब तो को करी है कुछ भी ये मेंशन किया गया पहले ही मेरी तरफ से कि बच्चों के नॉमिनेशन फॉर्म फाड़े गए ये मैंने ऑलरेडी मेंशन किया जो मुझे आप दे रहे हैं जो ऑर्डर है कोर्ट के ऑर्डर के हिसाब से होगा ਅਲੱਗ ਕਿੰਦਾ ਹੋਇਆ ਨਹੀਂ ਜੇ ਅਜੇ ਇਹ ਬਲਾ ਅਪਲੀਕੇਸ਼ਨ ਜਿਹੜਾ ਹੋਇਆ ਨਾਮਿਨੇਸ਼ਨ ਨਾਨ ਫੇਅਰ ਕੇਡਿੰਗ ਨਾਨ ਫੇਅਰ ਕੇਡਿੰਗ ਮਤਲਬ ਹੈ ਅਸੀਂ ਪੂਰੀ ਵੀਡੀਓਗ੍ਰਾਫੀ ਕਰਾਈ ਹੋਈ ਚਲੋ ਤੁਸੀਂ ਇਹ ਇਹ ਦੇਖ ਕੇ ਨਾ ਕਿ ਅਸੀਂ ਅਗਰ ਇਹ ਜਾਣ ਦੇ ਕੋਲ ਅਸੀਂ ਪਹਿਲੇ ਕੀ ਹੈ ਜਿਹੜੇ ਜਿੰਨਾ ਬੱਚਿਆਂ ਦੇ ਅਸੀਂ ਕੰਪਲੇਂਟ ਵਿੱਚ ਲਿਖ ਕੇ ਦਿੱਤਾ ਹੈ ਐਸਚੋਟੇ ਦੀ ਨੂੰ ਕਿ ਜਿੰਨਾ ਬੱਚਿਆਂ ਦੇ ਫਟੇ ਨੇ ਕਾਫੀ ਬੱਚਿਆਂ ਦੇ ਫਾੜੇ ਗਏ ਨੇ ਕਿਸੇ ਨੂੰ ਕੰਟੈਸਟ ਨਹੀਂ ਕੀਤਾ ਜਿਆਦਾ ਇਹ ਕਿ ਦੇਖ प्रिंसिपल ਸਾਹਿਬ ਹੋਰ ਚੇਅਰਮੈਨ ਸਾਹਿਬ ਕਾਲਜ ਦੇ ਬੈਠੇ ਹੋਏ ਸੀ ਜਿੱਦੇ ਚ ਜਦੋਂ ਇਹ ਮਹਿਸੂਸ ਕੀਤਾ ਕਿ ਇਹ ਕੰਮ ਗਲਤ ਹੋਇਆ ਹੈ ਜੀ ਅਸੀਂ ਨਿੰਦਾ ਕਰਦੇ ਹਾਂ ਔਰ ਦੂਸਰਾ ਜਿਵੇਂ ਸਾਡੇ ਪ੍ਰਧਾਨ ਸਾਹਿਬ ਨੇ ਕਹੇ ਬੀ ਖੰਡਪੜ ਸਰ ਨੇ ਕਹਾ ਕੇ ਤੇ ਪਬਲੀਕਲੀ ਮਾਫੀ ਮੰਗੀ ਜਾਏ ਕਿਉਂਕਿ ਖਾਲਸਾ ਕਾਲਜ ਹੈ ਖਾਲਸਾ ਪਾਤਸ਼ਾਹ ਦੇ ਵਿੱਚ ਜੀ ਅਗਰ ਪੱਗਾਂ ਦੀ ਬੇਦਬੀ ਹੋਏ ਕੇਸਾਂ ਦੀ ਬੇਦਬੀ ਹੋਏ ਤੇ ਉਹ ਬਰਦਾਸ਼ਤ ਤੋਂ ਬਾਹਰ ਹੈ ਤੇ ਇਹਦੇ ਨਾਲ ਨਾਲ ਹੀ ਇੱਕ ਬੱਚਿਆਂ ਨੇ ਵੀ ਪ੍ਰੋਬਲਮ ਦੱਸੀ ਆਪਣੇ ਕਿ ਉਹਨਾਂ ਦੇ ਨਾਮੀਨੇਸ਼ਨ ਫਾਰਮ ਫਾੜਦੇ ਗਏ ਕਿ ਪ੍ਰਿੰਸੀਪਲ ਸਾਹਿਬ ਨੇ ਕਿਹਾ ਕਿ ਉਹ ਇੱਕ ਰਿਕੁਐਸਟ ਲੈਟਰ ਬੱਚਾ ਨੇ ਮੈਨੂੰ ਦਿੱਤੇ ਨਹੀਂ ਤੇ ਉਹ ਬੱਚੇ ਦੇਣ ਆਏ ਸੀ ਕੱਲ ਤੇ ਕੱਲ ਆਫਿਸ ਬੰਦ ਸੀ ਔਰ ਪਰਸੋ ਦੇ ਕਿਸ ਨੇ ਲਏ ਨਹੀਂ ਸੈਟਰਡੇ ਤੇ ਉਹ ਵੀ ਕੋਸ਼ਿਸ਼ ਕਰਦੇ ਆ ਕਿ ਜਿਹੜੇ ਨੋਮੀਨੇਸ਼ਨ ਫਾਰਮ ਨੇ ਬੱਚਿਆਂ ਦੇ ਅਗਰ ਭਰੇ ਜਾਂਦੇ ਨੇ ਘੱਟੋ ਘੱਟ ਸਿੱਖ ਜਿਹੜੇ ਰਿਪਰੈਜ਼ੈਂਟੇਟਿਵ ਹੈਗੇ ਨੇ ਉਹ ਆ ਸਕਣ ਐਸ ਕਾਲਜ ਕੋਲ ਖਾਲਸਾ ਵਾਲੇ 50% ਮਾਈਨੋਰਟੀ ਦਾ ਕੋਟਾ ਵੀ ਹੈ ਤੇ ਇਹਦੇ ਵਿੱਚ ਜਿਹੜੀ ਗੁੰਡਾਗਰਦੀ ਹੋਈ ਹੈ ਉਹਦੇ ਵਾਸਤੇ ਉਹ ਇਸ ਗੱਲ ਤੋਂ ਸ਼ਰਮਿੰਦਾ ਵੀ ਨਹੀਂ ਕਿ ਇਹ ਨਹੀਂ ਹੋਣੀ ਚਾਹੀਦੀ ਸੀ ਇਹ ਗਲਤ ਹੋਇਆ ਅਗਰ ਕਿਤੇ ਨਾ ਕਿਤੇ ਨੈਗਲੀਜੈਂਸੀ ਆ ਉਹਨਾਂ ਦੀ ਜਿਹੜੀ ਨਹੀਂ ਹੋਣੀ ਚਾਹੀਦੀ ਸੀ ਤੇ ਹੁਣ ਮੈਨੂੰ ਲੱਗਦਾ ਹੈ ਕਿ ਬਾਬੇ ਦੀ ਕਿਰਪਾ ਨਾਲ ਐਗੋਂ ਦੀ ਡਿਸਪਲਿਨ ਮਨਾ ਕੇ ਰੱਖਣਗੇ ਐਗੋਂ ਡਿਊਟੀ ਜੋ ਦੂਸਰੇ ਇਲੈਕਸ਼ਨ ਵਿੱਚ ਡਿਊਟੀ ਹੁੰਦੀ ਹੈ ਵਿੱਚ ਚਾਰ ਕੈਂਡੀਡੇ ਅਸੀਂ ਤਿੰਨ ਗੱਲਾਂ ਦੇ ਉੱਤੇ ਪਹੁੰਚੇ ਇੱਕ ਤੇ ਇੱਕ ਪਛਤਾਵਾ ਦਾ ਤੁਸੀਂ ਖੰਡ ਪੜ ਰਖਾ ਕੇ ਪਛਤਾਵਾ ਕਰਨਾ ਹੈ ਜਿੱਦ ਅ ਪ੍ਰਿੰਸੀਪਲ ਔਰ ਜਿਹੜਾ ਚੇਅਰਮੈਨ ਸਾਹਿਬ ਉਹ ਹਾਜ਼ਰ ਹੋ ਉਹ ਸੰਗਤ ਦੇ ਵਿੱਚ ਆਪਣੀ ਉਹ ਹੀ ਗਲਤੀ ਦੀ ਇਖਰਾਬੀ ਕਰਦੇ ਬੱਚਿਆਂ ਦੇ ਨਾਮਨੇਸ਼ਨ ਨਹੀਂ ਭਰ ਸਕੇ ਉਹਨਾਂ ਦੇ ਨਾਮਨੇਸ਼ਨ ਭਰਨ ਦੇ ਵਿੱਚ ਉਹਨਾਂ ਨੂੰ ਕੋਰਟ ਦੇ ਪੂਰਾ ਸਹਿਯੋਗ ਦੇ ਇਲੈਕਸ਼ਨ ਅਸੀਂ ਕੈਨਸਲ ਨਹੀਂ ਕਰਾ ਸਕਦੇ ਮੈਂ ਪਹਿਲੇ ਕਿਹਾ ਇਲੈਕਸ਼ਨ ਕੋਰਟ ਦੀ ਆਰਡਰ ਦੇ ਨਾਲ